ਦੋਸਤੋ, ਜਦੋਂ ਕੈਦੋਂ ਰਾਂਝੇ ਤੋਂ ਚੂਰੀ ਲੈ ਆਉਂਦਾ ਹੈ ਤੇ ਰਸਤੇ ਵਿੱਚ ਹੀਰ ਨੂੰ ਘੇਰ ਲੈਂਦੀ ਹੈ ਤੇ ਉੱਥੋਂ ਫਿਰ ਮਿਹਣੋ ਮਿਹਣੀ ਹੁੰਦੇ ਹੈ। ਤਾਂ ਪਹਿਲਾਂ ਜਿਹੜਾ ਕਹਿੰਦਾ ਕੈਦੋਂ, ਕਹਿੰਦਾ ਤੂੰ ਸਾਡੀ ਮਿੱਟੀ ਪਲੀਤ ਕਰਤੀ, ਤੇ ਉਹਦਾ ਜਵਾਬ ਹੀਰ ਦਿੰਦੀ ਹੈ। ਸੂਬਾ ਸਿੰਘ ਨੇ ਲਿਖਿਆ ਹੈ ਕਿ ਪੰਗਾਂ ਨਾਲ ਮਲੰਗਾਂ ਦੇ ਵੈਠ ਪੀਏ, ਚੰਗਾ ਨੱਕ ਦਾ ਕਰੀਂ ਖਿਆਲ ਚਾਚਾ, ਕਰਕੇ ਚੁਗਲੀਆਂ ਕਿਤੇ ਫਸਾਦ ਛੇੜੇਂ, ਤੇਰੀ ਵੱਖਰੀ ਜੱਗ ਤੋਂ ਚਾਲ ਚਾਚਾ। ਠੂਠਾ ਹੱਥ ਤੇ ਅਣਖ ਨੂੰ ਟੰਗ ਛਿੱਕੇ, ਖਾਏਂ ਮੰਗ ਹਰਾਮ ਦਾ ਮਾਲ ਚਾਚਾ। ਰੋਜੇ ਜੋਧ ਨਮਾਜ਼ ਹਰਾਮ ਤੈਨੂੰ, ਫਿਰੇ ਸਦਾ ਸ਼ੈਤਾਨ ਦੇ ਨਾਲ ਚਾਚਾ। ਤੇਰਾ ਟਾਕਰਾ ਚਾਕ ਦੇ ਨਾਲ ਕਾਹਦਾ, ਆ ਮੂੰਹ ਤੇ ਮਸਰ ਦੀ ਦਾਲ ਚਾਚਾ। ਚੂਰੀ ਮੋੜ ਤੇ ਨੱਕ ਨੂੰ ਸਾਂਭ ਮੀਆਂ, ਤੇਰੇ ਜਾਣ ਦੀ ਹੀਰ ਪਲਾਲ ਚਾਚਾ, ਤੇਰੇ ਜਾਣ ਦੀ ਹੀਰ ਪਲਾਲ ਚਾਚਾ।